ਪੰਜਾਬ ਵਿੱਚ ਖੇਤਰੀ ਪਾਰਟੀ ਸ਼੍ਰੋਮਣੀ Akali Dal, ਜਿਸ ਨੂੰ ਲੈ ਕੇ ਜੋ ਪੰਜਾਬ ਦੇ ਲੋਕ ਅੱਜ ਉਸ ਖੇਤਰੀ ਪਾਰਟੀ ਨੂੰ ਮੁੜ ਸੁਰਜੀਤ ਕਰਨ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਫਿਰ ਪੰਜਾਬ ਦਾ ਮੁੱਖ ਮੰਤਰੀ ਦੇਖਣ ਲਈ ਲੋਕ ਉਤਾਵਲੇ ਹੋਏ ਬੈਠੇ ਨੇ। ਲੋਕ ਪੰਜਾਬ ਦੇ ਇਹੀ ਗੱਲ ਲੈ ਕੇ ਜੋ ਚਰਚਾ ਕਰ ਰਹੇ ਨੇ ਕਿ ਪੰਜਾਬ ਦੀ ਖੇਤਰੀ ਪਾਰਟੀ ਜਦੋਂ ਤੱਕ ਪੰਜਾਬ ਵਿੱਚ ਸੱਤਾ ਵਿੱਚ ਨਹੀਂ ਆਉਂਦੀ, ਪੰਜਾਬ ਤਰੱਕੀ ਨਹੀਂ ਕਰ ਸਕਦਾ। ਸੋ ਤੁਸੀਂ ਜੁੜ ਰਹੇ ਹੋ lok - Rai channel ਦੇ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਤੇ ਜਿਹੜੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਦੇ ਸਕੀਏ। ਜੋ ਇੱਕ ਪਾਸੇ Akali Dal ਪਾਰਟੀ, ਜਿਸ ਦਾ ਹਸ਼ਰ ਭਾਵੇਂ ਇਸ ਸਮੇਂ ਬਹੁਤ ਮਾੜਾ ਹੈ, ਬਹੁਤ ਸਾਰੇ ਲੀਡਰ Akali Dal ਨੂੰ ਛੱਡ ਕੇ ਚੁੱਪ ਬੈਠੇ ਹੋਏ ਨੇ, Akali Dal ਤੋਂ ਪਾਸਾ ਵੱਟ ਕੇ ਬੈਠੇ ਹੋਏ ਨੇ। ਕੁਝ Akali Dal ਦੇ ਉੱਪਰ ਵੱਡੇ ਇਲਜ਼ਾਮ ਲਾ ਰਹੇ ਨੇ, ਕੁਝ ਦੂਸਰੀਆਂ ਪਾਰਟੀਆਂ ਦੇ ਵੱਲੋਂ, ਏਜੰਸੀਆਂ ਦੇ ਵੱਲੋਂ ਜਿਹੜਾ ਉਹਨਾਂ ਨੂੰ ਭਰਮਾਇਆ ਜਾ ਰਿਹਾ ਹੈ। ਪਰ ਪੰਜਾਬ ਦੇ ਲੋਕ, ਖਾਸ ਕਰਕੇ ਮਾਲਵਾ ਤੇ ਮਾਝਾ, ਇੱਥੋਂ ਲੋਕ ਅੱਜ ਵੀ ਯਾਦ ਕਰ ਰਹੇ ਨੇ ਅਕਾਲੀ ਸਰਕਾਰ ਨੂੰ। ਦੋ ਹਜ਼ਾਰ ਜਿਹੜਾ ਕਿ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੇ ਵਿੱਚ ਪੰਜਾਬ ਨੇ ਬਹੁਤ ਵੱਡੇ ਪ੍ਰੋਜੈਕਟ ਲਾਏ, ਪੰਜਾਬ ਨੂੰ ਪਾਵਰ ਪਲੱਸ ਬਣਾ ਦਿੱਤਾ ਸੂਬਾ, ਜਿੱਥੇ ਥਰਮਲ ਪਲਾਂਟ ਪੰਜਾਬ ਵਿੱਚ ਨਵੇਂ ਲਾ ਕੇ ਪੰਜਾਬ ਵਿੱਚ ਬਿਜਲੀ ਦਾ ਉਤਪਾਦਨ ਹੋਇਆ। ਨਾਲ ਹੀ ਪੰਜਾਬ ਦੇ ਵਿੱਚ ਵੱਡੇ ਹੋਰ ਪ੍ਰੋਜੈਕਟ ਆਏ। ਦੋ ਹਜ਼ਾਰ ਜੋ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੀ ਸਰਕਾਰ Akali Dal ਦੀ ਚੱਲੀ, ਉਸ ਸਮੇਂ ਜੋ ਪੰਜਾਬ ਨੇ ਤਰੱਕੀ ਕੀਤੀ ਉਹ ਲੋਕ ਅੱਜ ਵੀ ਯਾਦ ਕਰ ਰਹੇ ਨੇ। ਸੋ ਉਸ ਤੋਂ ਪਹਿਲਾਂ ਜਦੋਂ ਅਕਾਲੀ ਸਰਕਾਰ ਬਣੀ ਤਾਂ ਪੰਜਾਬ ਦੇ ਹਾਲਾਤ ਬਹੁਤ ਹੀ ਤਰਸਯੋਗ ਸੀ, ਜਦੋਂ ਕਿ ਪੰਜਾਬ ਮਾੜੇ ਦੌਰ 'ਚੋਂ ਗੁਜ਼ਰਿਆ ਸੀ। ਉੱਨੀ ਸੌ ਪਚਾਨਵੇਂ ਤੱਕ ਪੰਜਾਬ ਦੇ ਵਿੱਚ ਬਿਲਕੁਲ ਜ਼ੀਰੋ ਹੋ ਚੁੱਕਿਆ ਸੀ, ਜੋ ਪੰਜਾਬ ਦੀ ਆਪਣਾ ਰੈਵਨਿਊ ਹੈ ਜਾਂ ਪੰਜਾਬ ਦੇ ਵਿੱਚ ਜੋ ਵੱਡੇ ਪ੍ਰੋਜੈਕਟ ਸੀ ਉਹ ਬਿਲਕੁਲ ਬੰਦ ਹੋ ਚੁੱਕੇ ਸੀ। ਸੋ ਅਕਾਲੀ ਸਰਕਾਰ ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਬਣਦੀ ਏ ਤਾਂ ਉਸ ਤੋਂ ਬਾਅਦ ਪੰਜਾਬ ਨੇ ਤਰੱਕੀ ਦੀਆਂ ਲੀਹਾਂ 'ਤੇ ਪੈਰ ਪਾਇਆ ਅਤੇ ਹੌਲੀ ਹੌਲੀ ਤਰੱਕੀ ਵਾਲੇ ਪਾਸੇ ਨੂੰ ਚੱਲੀ। ਫਿਰ ਕਾਂਗਰਸ ਸਰਕਾਰ ਆਉਂਦੀ ਏ, ਉਹਨਾਂ ਨੇ ਵੀ ਆਪਣਾ ਯੋਗਦਾਨ ਪਾਇਆ, ਪਰ ਜੋ ਅਕਾਲੀ ਸਰਕਾਰ ਨੇ ਪੰਜਾਬ ਨੂੰ ਤਰੱਕੀ ਦਿੱਤੀ, ਪੰਜਾਬ ਦੇ ਵਿੱਚ ਪ੍ਰੋਜੈਕਟ ਲਾਏ, ਉਹ ਕਾਂਗਰਸ ਸਰਕਾਰ ਨਹੀਂ ਕਰ ਸਕੀ।
ਸੋ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਜੋ ਸਰਕਾਰ ਬਣੀ, ਉਸ ਵਿੱਚ ਭਾਵੇਂ ਥੋੜ੍ਹਾ ਅਕਾਲੀ ਲੀਡਰਾਂ ਦੇ ਵੱਲੋਂ ਆਪਣੇ ਜਿਹੜੇ ਨਿੱਜੀ ਹਿੱਤਾਂ ਨੂੰ ਪਹਿਲ ਦਿੱਤੀ ਗਈ, ਕੁਝ ਲੀਡਰਾਂ ਨੇ ਜਿਹੜਾ ਕਿ ਪੰਜਾਬ ਦੇ ਵਿੱਚ ਮਾਫੀਏ ਸ਼ੁਰੂ ਕਰ ਦਿੱਤੇ, ਜਿਸ ਕਾਰਨ ਅੱਜ akali dal ਨੂੰ ਉਸ ਤੋਂ ਬਾਅਦ ਜਿਹੜਾ ਇਹ ਹਸ਼ਰ ਹੋਇਆ, ਉਹ ਲੀਡਰਾਂ ਨੇ ਹੀ ਜਿਹੜਾ ਕਿ ਕੁਝ ਚੰਦ ਲੀਡਰ ਸੀ ਜਿਨ੍ਹਾਂ ਨੇ ਆਪਣੇ ਨਿੱਜੀ ਹਿੱਤਾਂ ਲਈ ਆਪਣੇ ਜਿਹੜੇ ਮੁਨਾਫੇ ਲਏ। ਪਰ ਅੱਜ ਲੋਕ ਜਿਹੜੇ ਨੇ ਉਸ ਤੋਂ ਬਾਅਦ ਕਾਂਗਰਸ ਸਰਕਾਰ ਵੀ ਵੇਖ ਚੁੱਕੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਦੇਖ ਚੁੱਕੇ ਨੇ, ਪਰ ਲੋਕ ਅੰਦਰੋਂ ਅੰਦਰੀ ਇਹੀ ਗੱਲ ਕਰ ਰਹੇ ਨੇ ਕਿ ਅਕਾਲੀ ਸਰਕਾਰ ਅਕਾਲੀ ਹੀ ਸੀ, ਕਿ ਲੋਕ ਜੋ ਭਲਾਈ ਸਕੀਮਾਂ ਸੀ, ਜੋ ਗਰੀਬੀ ਰੇਖਾ 'ਤੇ ਲੋਕ ਹੇਠਾਂ ਰਹਿ ਰਹੇ ਸੀ, ਉਹਨਾਂ ਨੂੰ ਜੋ ਭਲਾਈ ਭਲਾਈ ਸਕੀਮਾਂ ਮਿਲ ਰਹੀਆਂ ਸੀ, ਉਹਨਾਂ ਨੂੰ ਲੈ ਕੇ ਲੋਕ ਗੱਲਾਂ ਕਰ ਰਹੇ ਨੇ, ਜਾਂ ਹੋਰ ਜਿਹੜੇ ਹੋਰ ਮਿਡਲ ਕਲਾਸ ਦੇ ਲੋਕ ਨੇ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਜੋ ਅਕਾਲੀ ਸਰਕਾਰ ਦੇ ਵਿੱਚ ਉਹਨਾਂ ਨੂੰ ਸਹੂਲਤਾਂ ਮਿਲੀਆਂ, ਉਹਨਾਂ ਦੇ ਕੰਮ ਹੁੰਦੇ ਰਹੇ, ਉਹ ਸਾਰੀਆਂ ਕਿਤੇ ਨਾ ਕਿਤੇ ਅੱਜ ਲੋਕਾਂ ਨੂੰ ਯਾਦ ਆ ਰਹੀਆਂ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਇਸ ਸਮੇਂ ਭਾਵੇਂ ਸਾਬਕਾ ਪ੍ਰਧਾਨ ਹੋ ਚੁੱਕੇ ਨੇ, ਉਹਨਾਂ ਨੂੰ ਅਗਲਾ akali dal ਦਾ ਪ੍ਰਧਾਨ ਬਣਨ ਵਾਸਤੇ ਲੋਕਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। akali dal ਨੇ ਨਵੀਂ ਭਰਤੀ ਕੀਤੀ ਹੈ, ਜੋ ਉਹ ਭਰਤੀ ਬਹੁਤ ਜ਼ੋਰ ਸ਼ੋਰ ਨਾਲ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਹੋਈ ਹੈ। ਸ਼ਹਿਰਾਂ ਦੇ ਲੋਕ ਵੀ akali dal ਨੂੰ ਯਾਦ ਕਰ ਰਹੇ ਨੇ, ਕਿਉਂਕਿ ਜੋ ਰੇਹੜੀ ਫੜ੍ਹੀ ਲਾਉਂਦਾ ਸੀ ਉਸ ਨੂੰ ਜਿਹੜਾ ਕਿ ਉਸ ਸਮੇਂ ਕਰਜ਼ਾ ਮਿਲਦਾ ਸੀਗਾ ਪੰਜਾਹ ਹਜ਼ਾਰ ਤੱਕ, ਉਹ ਆਪਣਾ ਕੰਮ ਸ਼ੁਰੂ ਕਰ ਸਕਦਾ ਸੀ। akali dal ਪਿੰਡਾਂ ਦੇ ਵਿੱਚ ਕਰਜ਼ੇ ਪਾਸ ਕਰਦਾ ਸੀ, ਉਹਨਾਂ ਨੂੰ ਜਿਹੜਾ ਕਿ ਪੀਲੀਆਂ ਕਾਪੀਆਂ ਬਣੀਆਂ ਹੋਈਆਂ ਸੀ, ਕਮਰੇ ਮਿਲਦੇ ਸੀਗੇ ਜਿਹੜੇ ਗਰੀਬ ਲੋਕ ਹੁੰਦੇ ਸੀ ਉਹਨਾਂ ਨੂੰ, ਜਾਂ ਉਹਨਾਂ ਨੂੰ ਆਟਾ ਦਾਲ ਮਿਲਦੀ ਸੀ, ਸੋ ਉਹਨਾਂ ਦੇ ਬੱਚਿਆਂ ਨੂੰ ਪੜ੍ਹਨ ਵਾਸਤੇ scholarship ਮਿਲਦੀ ਸੀ। ਇਹ ਸਾਰੀਆਂ ਲੋਕ ਭਲਾਈ ਸਕੀਮਾਂ ਸੀ ਜਿਹੜੀਆਂ ਇਹ ਪਿਛਲੀਆਂ ਸਰਕਾਰਾਂ ਜਦੋਂ ਬਦਲੀਆਂ ਤਾਂ ਉਹਨਾਂ ਵੱਲੋਂ ਬੰਦ ਹੋ ਗਈਆਂ। ਸੋ ਪੰਜਾਬ ਦੇ ਸਿਰ ਕਰਜ਼ਾ ਚੜ੍ਹਨਾ ਸ਼ੁਰੂ ਹੋ ਗਿਆ ਅਤੇ ਉਹ ਭਲਾਈ ਸਕੀਮਾਂ ਬੰਦ ਕਰਨੀਆਂ ਪਈਆਂ, ਜਿਸ ਕਾਰਨ ਲੋਕ ਅੱਜ ਵੀ ਅਕਾਲੀ ਸਰਕਾਰ ਨੂੰ ਯਾਦ ਕਰ ਰਹੇ ਨੇ ਕਿ ਆਉਣ ਵਾਲੇ ਦਿਨਾਂ ਵਿੱਚ ਅਕਾਲੀ ਸਰਕਾਰ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਮਜ਼ਬੂਤ ਹੋ ਜਾਂਦੀ ਏ ਪਾਰਟੀ, ਤਾਂ ਜ਼ਰੂਰ ਅਕਾਲੀ ਸਰਕਾਰ ਇੱਕ ਵਾਰ ਸੱਤਾ ਵਿੱਚ ਆਵੇਗੀ। ਔਰ ਜਿਸ ਤਰ੍ਹਾਂ ਲੋਕਾਂ ਨੇ ਹੁਣ ਯਾਦ ਕਰਨਾ ਸ਼ੁਰੂ ਕੀਤਾ ਹੈ, ਲੋਕਾਂ ਦੇ ਵੱਲੋਂ ਉਸ ਨੂੰ ਦੁਬਾਰਾ ਲਿਆਉਣ ਲਈ ਪੰਜਾਬ ਵਿੱਚ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।